ਜਿਹੜਾ ਕਹਿੰਦੇ ਸੀ ਪੁਲਿਸ ਵਾਲੇ ਕਿ AI ਹੈ, ਛੁੱਟੀ ਜਾਣਾ ਪ੍ਰੂਵ ਕਰਦਾ ਹੈ AI ਨਹੀਂ। ਮੈਂ ਚੈਲੰਜ ਕਰਦਾ ਹੁਣ ਵੀ ਕਿ ਇਹਦੀ ਇਨਕੁਆਇਰੀ ਹੋਣੇ ਆ। ਸਾਰਾ ਜਿਹੜਾ AI ਕਹਿੰਦੇ ਆ ਨਾ, ਆ ਸਾਰਾ ਅਸਲੀ ਚਿੱਠਾ ਸਾਹਮਣੇ ਆਊਗਾ ਜੇ ਇਹਦੀ ਫ੍ਰੀ ਐਂਡ ਫੇਅਰ ਇਨਕੁਆਇਰੀ ਹੋਏ। ਤੇ ਮੈਂ ਕਹਿਣਾ ਚਾਹਣਾ, ਅਸੀਂ ਅਖੀਰ ਤੱਕ ਜਾਵਾਂਗੇ, ਹਰ ਕੋਰਟ ਦਾ ਦਰਵਾਜ਼ਾ ਕਰਾਂਗੇ, ਜਦੋਂ ਤੱਕ ਐਸਐਸਪੀ ਤੇ ਮੁਕੱਦਮਾ ਨਹੀਂ ਹੁੰਦਾ ਤੇ ਅੰਦਰ ਨਹੀਂ ਹੁੰਦਾ, ਕਿਉਂਕਿ ਜੋ ਧੱਜੀਆਂ ਇਹਨੇ ਕਾਨੂੰਨ ਦੀਆਂ ਉਡਾਈਆਂ, ਉਹਦੀ ਸਜ਼ਾ ਹੁਣ ਮਿਲਣੀ
ਕਾਂਗਰਸ ਦੇ ਵਿੱਚ 500 ਕਰੋੜ ਰੁਪਏ ਦਾ ਸੀਐਮ ਮਿਲਦਾ ਹੈ ਜੀ, ਕਿਵੇਂ ਦੇਖ ਰਹੇ ਹੋ? ਨਵਜੋਤ ਕੌਰ ਸਿੱਧੂ ਨੇ ਬੜੇ ਵੱਡੇ ਇਲਜ਼ਾਮ ਲਾਏ ਨੇ ਕਾਂਗਰਸ ਤੇ।
ਦੇਖੋ, ਕਾਂਗਰਸ ਤਾਂ ਨਾ ਇੱਕ ਦੂਜੇ ਨੂੰ ਮਾਰਨ ਤੇ ਫਿਰਦੀ ਹੈ। ਉਹ ਇੱਕ ਪਾਰਟੀ ਹੈ ਜਿਹਨੇ ਇਕੱਲਾ ਲੁੱਟਿਆ ਪੰਜਾਬ ਤੇ ਦੇਸ਼ ਨੂੰ। ਉਹਨਾਂ ਨੇ, ਮੈਂ ਹੁਣੀ ਕਿਹਾ, ਸਾਰੇ ਕਾਂਗਰਸ ਦੇ ਮੁੱਖ ਮੰਤਰੀ ਦੇ ਨਾਂ ਲਿੱਤੇ ਹੈ। ਮੈਂ ਤਾਂ ਕਹਿਣਾ ਚਾਹਣਾ, ਅੱਖਾਂ ਮੀਚ ਕੇ ਪੰਜਾਬੀਓ, ਅਕਾਲੀ ਦਲ ਦੇ ਝੰਡਾ ਝੂਲਣ ਲਾ ਦਿਓ, ਕੋਈ ਟੈਨਸ਼ਨ ਨਹੀਂ ਉਹਦੇ ਬਾਅਦ।
ਸਿੱਧੂ ਜੋੜਾ ਕਿੱਥੇ ਜਾਏਗਾ ਜੀ ਹੁਣ? ਅਗਲੀ ਪਾਰਟੀ ਕਿੱਥੇ ਜਾਏਗਾ ਜੀ?
ਮੈਨੂੰ ਸਾਰਿਆਂ ਦੇ 30 ਸਾਲਾਂ ਵਿੱਚ ਕਿਸੇ ਆ ਪੰਜੇ ਛੇ ਚੀਫ ਮਿਨਿਸਟਰ ਦੀ ਇੱਕ ਨਿਸ਼ਾਨੀ ਦੱਸ ਦਿਓ ਪੰਜਾਬ 'ਚ। ਇੱਕ ਚੀਜ਼ ਕੀ ਆਹ ਪੁੱਲ ਜੀ ਇਹਨੇ ਬਣਾਇਆ ਸੀ, ਇੱਕ ਵੀ ਚੀਜ਼ ਦੱਸ ਦਿਓ। ਇੱਕ ਚੀਜ਼ ਨਹੀਂ ਦੱਸ ਸਕਦੇ ਤੁਸੀਂ, ਇੱਕ ਨਿਸ਼ਾਨੀ ਨਹੀਂ ਦੱਸ ਸਕਦੇ ਕਿ ਆਹ ਬਣਾਇਆ ਹੈ, ਜਾਂ ਆਹ ਕਿਸਾਨ ਨੂੰ ਦਿੱਤਾ ਹੈ, ਜਾਂ ਆਹ ਗਰੀਬ ਨੂੰ ਦਿੱਤਾ ਹੈ, ਆਹ ਪਿੰਡਾਂ ਵਾਸਤੇ ਕੀਤਾ ਹੈ, ਆਹ ਪੰਜਾਬ ਵਾਸਤੇ ਫੈਸਲਾ ਕੀਤਾ। ਇੱਕ ਚੀਜ਼ ਨਹੀਂ। ਉਹ 5 ਸਾਲ ਹੋ ਗਏ ਰਾਜ ਕਰਕੇ ਚਲੇ ਜਾਂਦੇ, ਲੁੱਟ ਕੇ ਚਲੇ ਜਾਂਦੇ। ਉਹਨਾਂ ਦਾ ਨਿਸ਼ਾਨਾ ਸੇਵਾ ਨਹੀਂ ਸੀ। ਤੇ ਵੱਡੇ ਬਾਦਲ ਸਾਹਿਬ ਰਹੇ 22 ਸਾਲ। ਮੈਂ ਸੋਚ ਰਿਹਾ ਸੀ, ਜੇ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਨਾ ਹੁੰਦੇ ਤੇ ਪੰਜਾਬ ਦਾ ਕੀ ਹੋਣਾ ਸੀ? ਜਿਹੜੇ 30 ਸਾਲ ਪੰਜ ਮੁੱਖ ਮੰਤਰੀਆਂ ਨੇ ਕੀਤਾ ਨਹੀਂ, ਜੇ ਇਹ ਜਿਹੇ ਪੰਜ ਹੋਰ ਆ ਜਾਂਦੇ, ਫਿਰ ਦੇਖ ਲਿਓ, ਨਾ ਤੁਹਾਡੀਆਂ ਪਿੰਡਾਂ 'ਚ ਮੰਡੀਆਂ ਹੋਣੀਆਂ ਸੀ, ਨਾ ਆਟਾ ਦਾਲ ਦੀ ਸਕੀਮ ਹੋਣੀ ਸੀ, ਨਾ ਸ਼ਗਨ ਮਿਲਣੇ ਸੀ, ਨਾ ਟਿਊਬਵੈੱਲ ਕਨੈਕਸ਼ਨ ਮਿਲਣੇ ਸੀ, ਨਾ ਜਿਹੜਾ ਕਹਿੰਦੇ ਸੀ ਪੁਲਿਸ ਵਾਲੇ ਕਿ AI ਹੈ, ਛੁੱਟੀ ਜਾਣਾ ਪ੍ਰੂਵ ਕਰਦਾ ਹੈ AI ਨਹੀਂ। ਮੈਂ ਚੈਲੰਜ ਕਰਦਾ ਹੁਣ ਵੀ ਕਿ ਇਹਦੀ ਇਨਕੁਆਇਰੀ ਹੋਣੇ ਆ। ਸਾਰਾ ਜਿਹੜਾ AI ਕਹਿੰਦੇ ਆ ਨਾ, ਆ ਸਾਰਾ ਅਸਲੀ ਚਿੱਠਾ ਸਾਹਮਣੇ ਆਊਗਾ ਜੇ ਇਹਦੀ ਫ੍ਰੀ ਐਂਡ ਫੇਅਰ ਇਨਕੁਆਇਰੀ ਹੋਏ। ਤੇ ਮੈਂ ਕਹਿਣਾ ਚਾਹਣਾ, ਅਸੀਂ ਅਖੀਰ ਤੱਕ ਜਾਵਾਂਗੇ, ਹਰ ਕੋਰਟ ਦਾ ਦਰਵਾਜ਼ਾ ਕਰਾਂਗੇ, ਜਦੋਂ ਤੱਕ ਐਸਐਸਪੀ ਤੇ ਮੁਕੱਦਮਾ ਨਹੀਂ ਹੁੰਦਾ ਤੇ ਅੰਦਰ ਨਹੀਂ ਹੁੰਦਾ, ਕਿਉਂਕਿ ਜੋ ਧੱਜੀਆਂ ਇਹਨੇ ਕਾਨੂੰਨ ਦੀਆਂ ਉਡਾਈਆਂ, ਉਹਦੀ ਸਜ਼ਾ ਉਹਨੂੰ ਮਿਲਣੀ
ਕਾਂਗਰਸ ਦੇ ਵਿੱਚ 500 ਕਰੋੜ ਰੁਪਏ ਦਾ ਸੀਐਮ ਮਿਲਦਾ ਹੈ ਜੀ, ਕਿਵੇਂ ਦੇਖ ਰਹੇ ਹੋ? ਨਵਜੋਤ ਕੌਰ ਸਿੱਧੂ ਨੇ ਬੜੇ ਵੱਡੇ ਇਲਜ਼ਾਮ ਲਾਏ ਨੇ ਕਾਂਗਰਸ ਤੇ।
ਦੇਖੋ, ਕਾਂਗਰਸ ਤਾਂ ਨਾ ਇੱਕ ਦੂਜੇ ਨੂੰ ਮਾਰਨ ਤੇ ਫਿਰਦੀ ਹੈ। ਉਹ ਇੱਕ ਪਾਰਟੀ ਹੈ ਜਿਹਨੇ ਇਕੱਲਾ ਲੁੱਟਿਆ ਪੰਜਾਬ ਤੇ ਦੇਸ਼ ਨੂੰ। ਉਹਨਾਂ ਨੇ, ਮੈਂ ਹੁਣੀ ਕਿਹਾ, ਸਾਰੇ ਕਾਂਗਰਸ ਦੇ ਮੁੱਖ ਮੰਤਰੀ ਦੇ ਨਾਂ ਲਿੱਤੇ ਹੈ। ਮੈਂ ਤਾਂ ਕਹਿਣਾ ਚਾਹੁੰਦਾ, ਅੱਖਾਂ ਮੀਚ ਕੇ ਪੰਜਾਬੀਓ ਅਕਾਲੀ ਦਲ ਦੇ ਝੰਡਾ ਝੂਲਣ ਲਾ ਦਿਓ, ਕੋਈ ਟੈਨਸ਼ਨ ਨਹੀਂ ਉਹਦੇ ਬਾਅਦ।
ਸਿੱਧੂ ਝੋਲਾ ਕਿੱਥੇ ਜਾਏਗਾ ਜੀ ਹੁਣ? ਅਗਲੀ ਪਾਰਟੀ ਕਿੱਥੇ ਜਾਏਗਾ ਜੀ?
ਮੈਨੂੰ ਸਾਰਿਆਂ ਦੇ 30 ਸਾਲਾਂ ਵਿੱਚ ਕਿਸੇ ਆ ਪੰਜੇ ਛੇ ਚੀਫ ਮਿਨਿਸਟਰ ਦੀ ਇੱਕ ਨਿਸ਼ਾਨੀ ਦੱਸ ਦਿਓ ਪੰਜਾਬ 'ਚ। ਇੱਕ ਚੀਜ਼ ਕੀ ਆਹ ਪੁੱਲ ਜੀ ਇਹਨੇ ਬਣਾਇਆ ਸੀ, ਇੱਕ ਵੀ ਚੀਜ਼ ਦੱਸ ਦਿਓ। ਇੱਕ ਚੀਜ਼ ਨਹੀਂ ਦੱਸ ਸਕਦੇ ਤੁਸੀਂ, ਇੱਕ ਨਿਸ਼ਾਨੀ ਨਹੀਂ ਦੱਸ ਸਕਦੇ ਕਿ ਆਹ ਬਣਾਇਆ ਹੈ, ਜਾਂ ਆਹ ਕਿਸਾਨ ਨੂੰ ਦਿੱਤਾ ਹੈ, ਜਾਂ ਆਹ ਗਰੀਬ ਨੂੰ ਦਿੱਤਾ ਹੈ, ਆਹ ਪਿੰਡਾਂ ਵਾਸਤੇ ਕੀਤਾ ਹੈ, ਆਹ ਪੰਜਾਬ ਵਾਸਤੇ ਫੈਸਲਾ ਕੀਤਾ। ਇੱਕ ਚੀਜ਼ ਨਹੀਂ। ਉਹ 5 ਸਾਲ ਹੋ ਗਏ ਰਾਜ ਕਰਕੇ ਚਲੇ ਜਾਂਦੇ, ਲੁੱਟ ਕੇ ਚਲੇ ਜਾਂਦੇ। ਉਹਨਾਂ ਦਾ ਨਿਸ਼ਾਨਾ ਸੇਵਾ ਨਹੀਂ ਸੀ। ਤੇ ਵੱਡੇ ਬਾਦਲ ਸਾਹਿਬ ਰਹੇ 22 ਸਾਲ। ਮੈਂ ਸੋਚ ਰਿਹਾ ਸੀ, ਜੇ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਨਾ ਹੁੰਦੇ ਤੇ ਪੰਜਾਬ ਦਾ ਕੀ ਹੋਣਾ ਸੀ? ਜਿਹੜੇ 30 ਸਾਲ ਪੰਜ ਮੁੱਖ ਮੰਤਰੀਆਂ ਨੇ ਕੀਤਾ ਨਹੀਂ, ਜੇ ਇਹ ਜਿਹੇ ਪੰਜ ਹੋਰ ਆ ਜਾਂਦੇ, ਫਿਰ ਦੇਖ ਲਿਓ, ਨਾ ਤੁਹਾਡੀਆਂ ਪਿੰਡਾਂ 'ਚ ਮੰਡੀਆਂ ਹੋਣੀਆਂ ਸੀ, ਨਾ ਆਟਾ ਦਾਲ ਦੀ ਸਕੀਮ ਹੋਣੀ ਸੀ, ਨਾ ਸ਼ਗਨ ਮਿਲਣੇ ਸੀ, ਨਾ ਟਿਊਬਵੈੱਲ ਕਨੈਕਸ਼ਨ ਮਿਲਣੇ ਸੀ, ਨਾ ਕੱਸੀਆਂ।